ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਤੁਹਾਨੂੰ ਪੁਰਾਤਨ ਸਮੇਂ ਦੀ ਇੱਕ ਨਿਸ਼ਾਨੀ ਹੋਰ ਦਿਖਾਉਂਦੇ ਹਾਂ। ਇਹ ਬਲਟੋਈ, ਇਹਨੂੰ ਬਲਟੋਈ ਕਿਹਾ ਜਾਂਦਾ ਏ। ਬਹੁਤ ਵੱਡੀ ਬਲਟੋਈ ਆ ਇਹ, ਹੈ ਨਾ। ਤੇ ਇਹ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਇਹ ਲੋਕ ਚੀਜ਼ਾਂ ਪਾ ਕੇ ਰੱਖਦੇ ਸੀ ਇਹਨਾਂ ਦੇ ਵਿੱਚ, ਸੁੱਕੀਆਂ ਚੀਜ਼ਾਂ ਪਾ ਕੇ ਰੱਖ ਲੈਂਦੇ ਸੀਗੇ, ਜਿਵੇਂ ਕੋਈ ਆਪਦਾ ਆਟਾ ਵਗੈਰਾ ਹੋ ਗਿਆ, ਗੁੜ ਹੋ ਗਿਆ, ਹੈ ਨਾ, ਜਾਂ ਕੋਈ ਆਪਣੀਆਂ ਦਾਲਾਂ ਸਬਜ਼ੀਆਂ ਬਣਾਉਣ ਦੇ ਕੰਮ ਆਉਂਦੀ ਸੀਗੀ, ਹੈ ਨਾ। ਵੀ ਜਦੋਂ ਜਦੋਂ ਦਾਲਾਂ ਸਬਜ਼ੀਆਂ ਬਣਾਉਣੋਂ ਹਟ ਗਏ ਲੋਕ, ਉਦੋਂ ਸੁੱਕੀਆਂ ਚੀਜ਼ਾਂ ਪਾ ਕੇ ਰੱਖ ਲੈਂਦੇ ਸੀਗੇ, ਹੈ ਨਾ। ਤੇ ਪਹਿਲਾਂ ਟਾਈਮਾਂ ਦੇ ਵਿੱਚ ਜਿਵੇਂ ਆਪਾਂ ਭੜੋਲਿਆਂ 'ਚ ਗੁੜ ਪਾ ਕੇ ਰੱਖਦੇ ਸੀਗੇ, ਉਵੇਂ ਵੀ ਚੀਜ਼ਾਂ ਇਹਦੇ ਵਿੱਚ ਸਟੋਰ ਕਰਕੇ ਰੱਖੀਆਂ ਜਾਂਦੀਆਂ ਸੀਗੀਆਂ। ਪਰ ਹੁਣ ਇਹ ਵੱਡੇ ਵੱਡਿਆਂ ਥਾਵਾਂ 'ਤੇ, ਜਿਵੇਂ ਗੁਰਦੁਆਰਾ ਸਾਹਿਬ, ਕੋਈ ਵੱਡੀਆਂ ਸੰਸਥਾਵਾਂ ਜਿੱਥੇ ਕੋਈ ਚੱਲਦੇ, ਜਿਵੇਂ ਆਪਣੇ ਆਹ ਹੋ ਗਏ ਐਨ ਜੀ ਓ ਹੋ ਗਈਆਂ, ਸੰਸਥਾ ਹੋ ਗਈਆਂ ਚੱਲਦੀਆਂ ਏ, ਉਹੋ ਜਿਹੀਆਂ ਦੇ ਵਿੱਚ ਇਹਨੂੰ ਅੰਦਰੋਂ ਕਲੀ ਕਰਾ ਕੇ, ਪਿੱਤਲ ਦੀ ਹੁੰਦੀ ਆ ਇਹ ਧਾਤ, ਪਿੱਤਲ ਧਾਤ ਹੁੰਦੀ ਆ, ਅੰਦਰੋਂ ਇਹਨੂੰ ਕਲੀ ਕਰਾ ਕੇ ਅਤੇ ਉਹ ਵੀ ਕੀਤਾ ਜਾਂਦਾ, ਇਹਨੂੰ ਵੀ ਵਰਤਿਆ ਜਾਂਦਾ ਖਾਣੇ ਦੇ ਵਿੱਚ ਵੀ। ਇਹ ਬਹੁਤ ਵਧੀਆ ਧਾਤ ਆ ਇਹ। ਅੱਗੇ ਪੁਰਾਣੇ ਲੋਕ ਇਹੀ ਚੀਜ਼ਾਂ ਵਰਤਦੇ ਸੀ। ਹੁਣ ਆਪਾਂ ਇਹਨਾਂ ਨੂੰ ਸਾਫ਼ ਸਫਾਈਆਂ ਕਰਨ ਦੇ ਮਾਰੇ ਬਈ ਮਿਹਨਤ ਲੱਗਦੀ ਆ, ਹੈ ਨਾ, ਇਹਨਾਂ ਚੀਜ਼ਾਂ ਨੂੰ ਆਪਾਂ ਵਿਸਾਰਤੀਆਂ। ਦੇਖੋ, ਆਹ ਦੇਖੋ, ਇਹ ਹੈਗੀ ਤਾਂ ਇਹ ਪਿੱਤਲ ਦੀ ਹੋਈ ਆ, ਪਰ ਦੇਖਣ ਤੇ ਇਹ ਸਾਫ਼ ਕਰਨ ਵਾਲੀ ਆ, ਕਾਫੀ ਵੱਡੀ ਆ, ਮਿਹਨਤ ਲੱਗਦੀ ਆ। ਆਪਣੇ ਜਿਹੜੇ ਉਹ ਮਾਤਾ ਜੀ ਹੈਗੇ, ਉਹ ਥੋੜ੍ਹੇ ਓਲਡ ਆ, ਤੇ ਫਿਰ ਉਹਨਾਂ ਤੋਂ ਵਿਚਾਰਿਆਂ ਤੋਂ ਇਹ ਹੁੰਦੀ ਨਹੀਂ, ਇਹਦੀ ਕੇਅਰ ਕਿੱਥੇ ਬਜ਼ੁਰਗ ਮਾਤਾ ਤੋਂ, ਹੈ ਨਾ। ਤੇ ਇਸ ਤਰ੍ਹਾਂ ਕਰਕੇ ਵੀ ਇਹਨਾਂ ਦੇ ਆਈਂ ਇਹ ਆਪਣੇ ਪਈ ਹੈਗੀ ਆ। ਤੇ ਇਹ ਬਹੁਤ ਸੋਹਣੀ ਹੈਗੀ ਆ ਚੀਜ਼, ਵਿਰਾਸਤੀ ਚੀਜ਼ ਆ ਪੁਰਾਣੀ ਇਹ ਵੀ ਆਪਣੀ, ਹੈ ਨਾ। ਇਹਦੀ ਦੇਖੋ ਸ਼ੇਪ ਕਿੱਡੀ ਵੱਡੀ ਆ, ਛੋਟੀ ਜਿਹੀ ਨਹੀਂ ਹੈਗੀ, ਬਹੁਤ ਖਾ ਖਾਸੀ ਵੱਡੀ ਆ। ਕਮ ਸੇ ਕਮ ਇਹ ਇਹ 'ਚ ਵੀਹ ਕਿੱਲੋ ਚੀਜ਼ ਆਰਾਮ ਨਾਲ ਪੈ ਜਾਂਦੀ ਆ, ਵੀਹ ਤੋਂ ਜ਼ਿਆਦਾ ਹੀ ਪੈਂਦੀ ਆ। ਤੇ ਯਾਨੀ ਦੀ ਇਹ ਐਡੀ ਵੱਡੀ ਆ, ਇਹਦਾ ਸਾਈਜ਼ ਦੇਖ ਲਓ, ਐਡਾ ਵੱਡਾ ਆ, ਦੇਖ ਲਓ, ਐਡਾ ਵੱਡਾ ਸਾਈਜ਼ ਆ ਇਹਦਾ, ਹੈ ਨਾ। ਤੇ ਜੇ ਤੁਹਾਨੂੰ ਮੇਰੀ ਇਹ ਵਿਰਾਸਤੀ ਤੇ ਪੁਰਾਤਨ ਚੀਜ਼ ਤੁਹਾਨੂੰ ਵਧੀਆ ਲੱਗੀ ਆ, ਤੇ ਤੁਸੀਂ ਵੀ ਜੇ ਤੁਹਾਡੇ ਕੋਲੇ ਘਰੇ ਚੀਜ਼ਾਂ ਹੈਗੀਆਂ ਤਾਂ ਉਹਨੂੰ ਸੰਭਾਲ ਕੇ ਰੱਖੋ। ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਵੀਰ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਆਪਾਂ ਇਹੋ ਜਿਹੀਆਂ ਤੁਹਾਨੂੰ ਸੱਭਿਆਚਾਰਕ ਤੇ ਵਿਰਾਸਤੀ ਚੀਜ਼ਾਂ ਹੀ ਦਿਖਾਵਾਂਗੇ ਜਦੋਂ ਵੀ ਦਿਖਾਵਾਂਗੇ। ਕੋਈ ਵੀਡੀਓ ਦੇ ਵਿੱਚ ਨੱਚ ਨੱਚਣ ਕੁੱਦਣ ਤੇ ਨੰਗੇਜ ਤੇ ਜਾਂ ਕੋਈ ਇਹੋ ਜਿਹੀਆਂ ਅਸ਼ਲੀਲਤਾ ਵਾਲੀਆਂ ਕੋਈ ਚੀਜ਼ਾਂ ਨਹੀਂ ਆਪਾਂ ਦਿਖਾਵਾਂਗੇ, ਹੈ ਨਾ। ਤੇ ਤੁਹਾਡਾ ਮੇਰੇ ਨਾਲ ਚੈਨਲ ਦੇ ਜੁੜਨ ਦੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਮਿਹਰਬਾਨੀ।